ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਤੁਹਾਨੂੰ ਪਤਾ ਹੈ ਆਪਾਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਤੁਸੀਂ ਵੀ ਇਹ ਭਲੀ ਭਾਂਤੀ ਜਾਣਦੇ ਹੋ ਵੀ ਆਪਾਂ ਸੰਘਰਸ਼ ਕਰਕੇ ਪਹਿਲਾਂ ਇਕਤਾਲੀ ਇਕਾਹਠ ਭਰਤੀਆਂ ਲਈਆਂ, ਸੈਂਤੀ ਸੌ ਚਾਰ ਹੋ ਗਈ ਜਾਂ ਇਕਤਾਲੀ ਇਕਾਹਠ ਹੋ ਗਈ ਜਾਂ ਤੇਈ ਬਾਨਵੇਂ ਹੋ ਗਈ ਜਾਂ ਸੱਠ ਸੱਠ ਭਰਤੀ ਹੋ ਗਈ। ਸਾਥੀਓ, ਇਹ ਸਰਕਾਰ ਵੀ ਸੰਘਰਸ਼ ਤੋਂ ਬਗੈਰ ਭਰਤੀ ਨਹੀਂ ਦੇਣ ਵਾਲੀ, ਕਿਉਂਕਿ ਸਾਥੀਓ ਹਰ ਮੀਟਿੰਗ ਦੇ ਵਿੱਚ ਲਾਰਾ ਲਾ ਕੇ ਟਾਈਮ ਪਾਸ ਕਰ ਰਹੀ ਏ। ਹਰ ਮੀਟਿੰਗ ਦੇ ਵਿੱਚ ਇਹ ਕਹਿ ਦਿੰਦੀ ਇਹਨਾਂ ਦਾ ਬੇਰੁਜ਼ਗਾਰਾਂ ਦਾ ਹੱਲ ਕਰੋ, ਪਰ ਡਿਪਾਰਟਮੈਂਟ ਵੱਲੋਂ ਅੱਗੋਂ ਇਹੀ ਜਵਾਬ ਆਉਂਦਾ ਵੀ ਇਹਨਾਂ ਦਾ ਹੱਲ ਅਸੀਂ ਕਰ ਰਹੇ ਹਾਂ। ਸਾਥੀਓ, ਹਰ ਵਾਰ ਡਿਪਾਰਟਮੈਂਟ ਨਾਲ ਸੰਪਰਕ ਕੀਤਾ ਜਾਂਦਾ ਹੈ ਵੀ ਸਾਡਾ ਹੱਲ ਕਦੋਂ ਤੱਕ ਕਰਨ ਜਾ ਰਹੇ ਹੋ, ਤਾਂ ਤੁਸੀਂ ਆਪ ਜਾਣੀ ਜਾਣਦੇ ਹੋ ਕਿਉਂਕਿ ਸਰਕਾਰ ਤੇ ਡਿਪਾਰਟਮੈਂਟ ਇੱਕ ਦੂਸਰੇ ਦੇ ਨੇੜੇ ਨੇੜੇ ਬੈਠੇ ਹੈ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਸਾਥੀਓ, ਤੁਸੀਂ ਘਰਾਂ ਵਿੱਚੋਂ ਬਾਹਰ ਨਿਕਲੋ, ਕਿਉਂਕਿ ਹੁਣ ਸਮਾਂ ਆਪਣੇ ਘਰਾਂ ਵਿੱਚੋਂ ਬਾਹਰ ਨਿਕਲਣ ਦਾ ਹੈ। ਬਹੁਤ ਦੇਰ ਤੋਂ ਅਸੀਂ ਤੁਹਾਨੂੰ ਘਰਾਂ ਚੋਂ ਬਾਹਰ ਨਿਕਲਣ ਲਈ ਅਪੀਲਾਂ ਕਰ ਰਹੇ ਹਾਂ, ਘਰੋਂ ਬਾਹਰ ਨਿਕਲਣ ਲਈ ਬਹੁਤ ਹੱਥ ਜੋੜ ਰਹੇ ਹਾਂ, ਪਰ ਤੁਸੀਂ ਟਸ ਤੋਂ ਮਸ ਨਹੀਂ ਹੋ ਰਹੇ, ਕਿਉਂਕਿ ਆਪਾਂ ਲੰਬੇ ਅਰਸੇ ਤੋਂ ਲੰਬੇ ਸੰਘਰਸ਼ ਦੇ ਬਾਵਜੂਦ ਹੀ ਆਪਾਂ ਆਪਣੀ ਭਰਤੀ ਦੇ ਲਈ ਕਾਮਯਾਬ ਹੋਵਾਂਗੇ, ਕਿਉਂਕਿ ਹੁਣ ਸਮਾਂ ਹੈ ਆਪਣੇ ਕੋਲ। ਜੇਕਰ ਹੁਣ ਵੀ ਆਪਾਂ ਘਰੋਂ ਬਾਹਰ ਨਹੀਂ ਨਿਕਲਦੇ ਤਾਂ ਸਾਥੀਓ ਬਹੁਤ ਦੇਰ ਹੋ ਜਾਣੀ ਹੈ, ਕਿਉਂਕਿ ਲਗਭਗ ਜਿਮਨੀ ਚੋਣਾਂ 'ਚ ਤੁਸੀਂ ਵੇਖਿਆ ਕਿੱਦਾਂ ਸਰਕਾਰ ਆਪਣੇ ਕੋਲੋਂ ਟਾਈਮ ਪਾਸ ਕਰਕੇ ਆਪਣੀਆਂ ਮੀਟਿੰਗਾਂ ਦਾ ਭਰੋਸਾ ਦੇ ਕੇ ਆਪਣੇ ਨਾਲ ਮੀਟਿੰਗਾਂ ਕੀਤੀਆਂ, ਪਰ ਆਪਣਾ ਹੱਲ ਨਹੀਂ ਕੀਤਾ, ਕਿਉਂਕਿ ਇਹ ਹੱਲ ਕਰਨ ਵਾਲੀ ਨਹੀਂ ਹੈਗੀ। ਤੁਹਾਨੂੰ ਅਪੀਲਾਂ ਕਰਦੇ ਹਾਂ ਵਾਰ-ਵਾਰ ਬਾਹਰ ਨਿਕਲਦੀਆਂ, ਜੇਕਰ ਤੁਸੀਂ ਹੁਣ ਵੀ ਘਰਾਂ ਵਿੱਚ ਬੈਠੇ ਰਹੇ ਤਾਂ ਸਾਥੀਓ ਇਹ ਸਮਾਂ ਉਹ ਨਹੀਂ ਵੀ ਜਲਦੀ ਦੋ ਹਜ਼ਾਰ ਸਤਾਈ ਵੀ ਚੜ੍ਹ ਜਾਏਗਾ। ਇਹ ਸਰਕਾਰ ਆਪਾਂ ਆਪਣੇ ਚਾਵਾਂ ਨਾਲ ਬਣਾ ਕੇ ਲਿਆਂਦੀ ਹੈ। ਜੇਕਰ ਤੁਸੀਂ ਹੁਣ ਵੀ ਚਾਹੁੰਦੇ ਹੋ ਵੀ ਆਪਾਂ ਇੱਕ ਵੱਡੀ ਭਰਤੀ, ਜਿਹੜੀਆਂ ਆਪਣੀਆਂ ਬਹੁਤ ਵੱਡੀਆਂ ਮੰਗਾਂ ਹੈ, ਵੱਡੀ ਭਰਤੀ ਦੀਆਂ ਪਚਵੰਜਾ ਪਰਸੈਂਟ ਦੀਆਂ ਜਾਂ ਲੈਕਚਰਾਰ ਦੇ ਸਾਰੇ ਵਿਸ਼ਿਆਂ ਦੀ ਭਰਤੀ, ਜਾਂ ਇਹਦੇ ਵਿੱਚ ਜਿਹੜਾ ਸੋਧ ਪੱਤਰ ਇਹਨਾਂ ਨੇ ਲਮਕਾ ਕੇ ਰੱਖਿਆ ਹੋਇਆ, ਜਦੋਂ ਜਾਂਦੇ ਹਾਂ ਮੀਟਿੰਗ 'ਤੇ ਜਾਂ ਪੀ ਪੀ ਐਸ ਸੀ ਦਾ ਇੱਕ ਲਾਰਾ ਦੇ ਕੇ ਕਹਿ ਦਿੱਤਾ ਜਾਂਦਾ ਹੈ ਤੁਹਾਡਾ ਹੱਲ ਕਰ ਰਹੇ ਹਾਂ, ਜਾਂ ਫਿਰ ਹੋਰ ਡਿਪਾਰਟਮੈਂਟ ਦਾ ਨਾਂ ਲੈ ਦਿੱਤਾ ਜਾਂਦਾ ਹੈ, ਸੈਕਟਰੀਏਟ ਦਾ ਨਾਂ ਲੈ ਦਿੱਤਾ ਜਾਂਦਾ, ਤੁਹਾਡੀ ਫਾਈਲ ਉੱਥੇ ਜਾ ਚੁੱਕੀ ਹੈ। ਸਾਥੀਓ, ਲਗਾਤਾਰ ਇਹੀ ਲੈਕਚਰਾਰ ਦੇ ਬਾਰੇ ਕਿਹਾ ਜਾ ਰਿਹਾ ਹੈ, ਪਰ ਅਜੇ ਤੱਕ ਸਰਕਾਰ ਕੁਛ ਨਹੀਂ ਕਹਿਣ ਵਾਲੀ, ਕੁਛ ਨਹੀਂ ਬੋਲਣ ਵਾਲੀ। ਤੁਸੀਂ ਇਹ ਤੁਹਾਨੂੰ ਵੀ ਪਤਾ ਹੈ ਵੀ ਸੰਘਰਸ਼ ਤੋਂ ਬਗੈਰ ਆਪਣਾ ਹੱਲ ਹੋਣ ਵਾਲਾ ਨਹੀਂ। ਸਾਥੀਓ, ਤੁਹਾਨੂੰ ਲੰਬੇ ਅਰਸੇ ਤੋਂ ਅਸੀਂ ਅਪੀਲਾਂ ਕਰ ਰਹੇ ਹਾਂ, ਆਓ ਆਪਾਂ ਇੱਕ ਦਸੰਬਰ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਹੁਣ ਵੀ ਘਰਾਂ ਵਿੱਚੋਂ ਨਾ ਨਿਕਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਸਾਰੇ ਓਵਰੇਜ ਹੋ ਜਾਓਗੇ, ਕਿਉਂਕਿ ਅਸੀਂ ਹੋਰ ਕਾਫੀ ਸਾਥੀ ਇਹੋ ਜਿਹੇ ਆ ਜਿਹੜੇ ਲਗਭਗ ਦਸੰਬਰ ਤੋਂ ਬਾਅਦ ਘਣੇ ਇੱਕ ਦੋ ਦੋ ਸਾਲ ਕਿੰਨਾਂ ਦੇ ਕੋਲ ਰਹਿ ਗਏ ਆ, ਸਾਰੇ ਓਵਰੇਜ ਹੋ ਜਾਣਗੇ। ਸਾਥੀਓ, ਇਸ ਵਾਰ ਦਸੰਬਰ ਦੇ ਵਿੱਚ ਲਗਭਗ ਦੋ ਤੋਂ ਤਿੰਨ ਹਜ਼ਾਰ ਬੱਚਾ ਓਵਰੇਜ ਹੋ ਚੁੱਕਿਆ ਹੈ, ਹੋ ਜਾਣਾ ਹੈ। ਸਾਥੀਓ, ਜੇ ਤੁਸੀਂ ਵੀ ਇੱਦਾਂ ਬੈਠੇ ਰਹੇ ਤਾਂ ਭਰਤੀਆਂ ਆਉਣ ਵਾਲੀ ਕੋਈ ਸਰਕਾਰ ਦੇ ਕੋਲ ਸ਼ਡਿਊਲ ਨਹੀਂ ਹੈਗਾ। ਜੇ ਤੁਸੀਂ ਘਰਾਂ 'ਚ ਬੈਠੇ ਰਹੇ, ਸਰਕਾਰ ਵੀ ਤੁਹਾਨੂੰ ਕੁਝ ਨਹੀਂ ਦੇਣ ਵਾਲੀ। ਜੇ ਘਰਾਂ ਤੋਂ ਬਾਹਰ ਨਿਕਲੋਗੇ, ਫਿਰ ਹੀ ਭਰਤੀਆਂ ਜਾਂ ਪਚਵੰਜਾ ਪਰਸੈਂਟ ਦਾ ਹੱਲ ਕਰੇਗੀ ਜਾਂ ਲੈਕਚਰਰ ਦਾ ਹੱਲ ਕਰੇਗੀ। ਆਓ ਆਪਾਂ ਕੱਲ੍ਹ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰੀਏ, ਇਸ ਸਰਕਾਰ ਨੂੰ, ਜ਼ਾਲਮ ਸਰਕਾਰ ਨੂੰ ਦੱਸੀਏ ਵੀ ਅਸੀਂ ਬੇਰੁਜ਼ਗਾਰ ਲੰਬੇ ਅਰਸੇ ਤੋਂ, ਜਿਹੜਾ ਤੁਹਾਡਾ ਪੈਨ, ਹਰਾ ਪੈਨ ਤੁਸੀਂ ਵਾਰ-ਵਾਰ ਕਹਿੰਦੇ ਸੀ ਇਹ ਬੇਰੁਜ਼ਗਾਰਾਂ ਤੇ ਚੱਲੇਗਾ, ਇਹਨਾਂ ਨੇ ਇੱਕ ਭਰਤੀ ਨਹੀਂ ਦਿੱਤੀ, ਨਾ ਸਿੱਖਿਆ ਡਿਪਾਰਟਮੈਂਟ 'ਚ, ਨਾ ਸਿਹਤ ਡਿਪਾਰਟਮੈਂਟ ਦੇ ਵਿੱਚ ਆਪਣੀਆਂ ਇੱਕ ਭਰਤੀ ਵੀ ਨਹੀਂ ਜਿਹੜੀ ਇਹਨਾਂ ਕੀਤੀ ਹੋਵੇ। ਪੁਰਾਣੀਆਂ ਭਰਤੀਆਂ ਨੂੰ ਇਹ ਕੰਪਲੀਟ ਕਰਨ ਲੱਗੇ ਹੋਏ ਆ, ਨਵੀਂ ਭਰਤੀ ਦਾ ਇੱਕ ਵੀ ਸ਼ਡਿਊਲ ਜਾਰੀ ਨਹੀਂ ਕੀਤਾ ਗਿਆ। ਆਓ ਸਾਥੀਓ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਸਾਰੇ ਤੁਸੀਂ ਸਾਥੀ ਉੱਥੇ ਸਾਢੇ ਗਿਆਰਾਂ ਵਜੇ ਪਹੁੰਚੋ। ਮੈਂ ਸਾਥੀਓ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਪੰਜਾਬ ਬੀਐਡ ਟੈਟ ਪਾਸ। ਸਾਥੀਓ, ਆਓ ਆਪਾਂ ਮਿਲਦੇ ਹਾਂ ਕੱਲ੍ਹ, ਜਿਹੜਾ ਆਪਣਾ ਬੇਰੁਜ਼ਗਾਰ ਸਾਂਝੇ ਮੋਰਚੇ ਨੇ ਰੱਖਿਆ ਹੋਇਆ। ਆਪਾਂ ਸਾਰੇ ਮਿਲਦੇ ਹਾਂ ਮੁੱਖ ਮੰਤਰੀ ਦੀ ਕੋਠੀ ਅੱਗੇ। ਧੰਨਵਾਦ ਸਾਥੀਓ।